ਕੀ ਨਾਮ ਹੈ ਤੁਹਾਡਾ ਜੀ?
ਮੈਂ ਜੋਗਿੰ ਮੈਂ ਜੋਗਿੰਦਰ ਸਿੰਘ ਹੈ ਜੀ, ਮੇਰਾ ਨਾਮ ਹੈ ਜੋਗਿੰਦਰ ਸਿੰਘ ਡਰਾਈਵਰ। ਮੈਂ ਡਰਾਈਵਰ ਹਾਂ ਜੀ ਫਾਇਰ ਬ੍ਰਿਗੇਡ ਦਾ।
ਖੇਤ ਦੇ ਵਿੱਚ ਪਹੁੰਚੇ ਸੀਗੇ, ਅੱਗ ਕਿਸ ਚੀਜ਼ ਨੂੰ ਲੱਗੀ ਸੀਗੀ, ਕਿੱਦਾਂ ਦੀ
ਅੱਗ ਜੀ, ਅੱਗ ਨਾੜ ਨੂੰ ਲੱਗੀ ਸੀ, ਅੱਗ ਸੀ ਬਹੁਤ ਜ਼ਿਆਦਾ। ਅਸੀਂ ਗੱਡੀ ਬੁ- ਅੱਗ ਬੁਝਾਉਂਦੇ ਆਏ ਆ ਜੀ, ਕੇਰਾਂ ਹੀ ਅੱਗ ਦਾ ਜਿਹੜਾ ਹਵਾ ਦਾ ਰੋਕਾ ਬਦਲ ਗਿਆ, ਉਹ ਸਾਡੇ ਵੀਰ ਨੂੰ ਅੱਗ ਪੈ ਗਈ ਜੀ। ਸਾਡੀ ਗੱਡੀ ਨੂੰ ਅ, ਬਚਾਅ ਹੋ ਗਿਆ ਜੀ, ਗੱਡੀ ਦੇ ਪ੍ਰੈਸ਼ਰ ਪਾਈਪ ਫਟ ਗਿਆ ਜੀ ਗੱਡੀ ਦਾ। ਉਹ ਲੀਡ ਦੇਖ ਲਓ, ਉਹ ਮੁੰਡਾ ਰਾਸ ਦੀ ਹੈ ਜੀ, ਮੁੰਡਾ ਭੱਜ ਕੇ ਵਿੱਚ ਗੱਡੀ ਦੇ ਆ ਕੇ ਵਿੱਚ ਬੈਠ ਗਿਆ ਜੀ ਪੈਪ ਸੱਟ ਕੇ, ਤੇ ਨਹੀਂ ਮੈਨੂੰ ਪਤਾ ਹੀ ਨਹੀਂ ਲੱਗਣਾ ਸੀਗਾ ਕਿ ਸਾਡੇ ਮੁੰਡੇ ਨੂੰ ਅੱਗ ਪੈ ਗਈ ਜੀ।
ਕੀ ਹਾਲਾਤ ਕਿਸ ਤਰ੍ਹਾਂ ਹੋਣ?
ਹਾਲਾਤ ਤਾਂ ਜੀ ਨਾਜ਼ੁਕ ਹੀ ਆ ਜਿਹੜੇ ਉਹਦੇ ਮੁੰਡੇ ਦੇ, ਸਾਰਾ ਸਾਰੇ ਸਰੀਰ ਤੇ ਹੀ ਆ ਉਹਦੇ।
ਕਦੋਂ ਕਾਲ ਆਈ ਸੀ ਤੁਹਾਨੂੰ ਔਰ ਕੀ ਸਥਿਤੀ ਸੀ ਜਦੋਂ ਤੁਸੀਂ ਆ ਕੇ ਦੇਖਿਆ?
ਕਾਲ ਸਾਨੂੰ ਆਈ ਤਿੰਨ ਵੀਹ ਪੱਚੀ ਤੇ, ਤੇਈ ਪੱਚੀ ਤੇ ਕਾਲ ਆਈ ਹੈ ਜੀ ਸਾਨੂੰ ਵੀ ਮੇਅਰ ਸਾਹਿਬ ਦਾ ਹੁਕਮ ਆ ਜੀ ਵੀ ਉੱਥੇ ਅੱਗ ਲੱਗੀ ਮਹਿਮੇ ਵਾਲੇ, ਵੀ ਫਟਾਫਟ ਜਾਓ।
ਇਹ ਕਣਕ ਨੂੰ ਲੱਗੀ ਸੀ ਕਿ ਨਾੜ ਨੂੰ?
ਹਾਂਜੀ, ਨਾੜ ਨੂੰ ਜੀ।
ਤੇ ਕਿੰਨੀਆਂ ਗੱਡੀਆਂ ਇੱਥੇ ਆ ਚੁੱਕੀਆਂ ਸੀਗੀਆਂ?
ਗੱਡੀਆਂ ਜੀ, ਇੱਕ ਪਹਿਲੀ ਗੱਡੀ ਮੇਰੀ ਆਈ ਹੈ ਜੀ, ਦੂਸਰੀ ਗੱਡੀ ਮਗਰ ਆਈ ਹੈ ਮੇਰੇ, ਉਹ ਅੱਗ ਬੁਝਾ ਰਹੀ ਹੈ ਜੀ ਉੱਧਰ, ਉਹ ਫਿਰ ਰਹੀ ਹੈ।
ਤੇ ਉਹ ਜਦੋਂ ਬੰਦਾ ਬਹਿ ਜਾ- ਜਦੋਂ ਅੱਗ ਲੱਗੀ ਬੰਦੇ ਨੂੰ, ਉਦੋਂ ਬਾਗ ਬੁਝਾ ਰਿਹਾ ਸੀ ਉਦੋਂ ਕਿ?
ਉਹ ਅੱਗ ਬੁਝਾ ਰਿਹਾ ਸੀਗਾ ਜੀ, ਉਹਨੂੰ ਅੱਗ ਬੁਝਾਉਂਦੇ ਨੂੰ ਅੱਗ ਪਈ ਹੈ ਜੀ।
ਹਾਲਾਤ ਕਿਸ ਤਰ੍ਹਾਂ ਦੇ ਹੁਣ ਉਹਦੇ?
ਹਾਲਾਤ ਜੀ ਮੁੰਡੇ ਦਾ ਜਾਨ ਬਚ ਜੂਗੀ, ਜ਼ਿਆਦੇ ਆ ਜੀ ਬਹੁਤ ਆਦੇ ਕੱਪੜਿਆਂ ਤੋਂ ਆ ਦੇਖ ਲਓ ਤੁਸੀਂ, ਅੰਦਾਜ਼ਾ ਲਾ ਲਓ ਜੀ ਆਪੇ।
ਹੋਰ
ਦੱਸਿਆ ਜਾ ਰਿਹਾ ਕਿ ਤੁਹਾਡੇ ਵੱਲੋਂ ਕੱਪੜੇ ਉਤਾਰੇ ਗਏ ਆ।
ਮੈਂ ਉਤਾਰੇ ਜੀ, ਉਹਦੇ ਗੱਡੀ 'ਚ ਬੈਠੇ ਤੇ ਮੈਂ ਉਹਦੀਆਂ ਟੀ-ਸ਼ਰਟ ਪਾੜੀ ਜੀ, ਪੈਂਟ ਲਾਈ ਆ। ਅਠਾਈ ਤੀਹ ਸਾਲ ਉਮਰ ਆ ਜੀ ਲੜਕੇ ਦੀ, ਅਜੇ ਦੋ ਤਿੰਨ ਮਹੀਨੇ ਉਹਦੇ ਵਿਆਹ ਨੂੰ ਹੋਇਆ ਜੀ।
ਇਹ ਅੱਗ ਹੁਣ ਹੋਰ ਗਾਂਹ ਤੋਂ ਗਾਂਹ ਵੱਧਦੀ ਜਾ ਰਹੀ ਹੈ, ਕਿੰਨੀਆਂ ਗੱਡੀਆਂ ਹੁਣ
ਪਿੰਡਾਂ ਦੇ ਵਿੱਚ ਆ ਜੀ ਗੱਡੀਆਂ ਤੇ ਉਹ ਦੇਖੋ ਜੀ ਗੱਡੀਆਂ ਬੁਝਾ ਰਹੀਆਂ, ਦੋ ਗੱਡੀਆਂ ਫਿਰ ਰਹੀਆਂ ਸਾਡੀਆਂ।